ਮੈਂ ਅੱਜ
ਨੇ ਸਾਡੇ ਕੋਈ ਗਰੀਬਾਂ ਦਾ ਵੀ ਮੁੱਦਾ ਰੱਖੋ ਜੀ ਕੋਈ।
ਮੈਂ ਉਹ ਹੀ ਕਰ ਰਿਹਾ ਨਾ, ਤੁਹਾਡੇ ਘਰ ਕੁਰਕ ਬਹੁਤ ਟੁੱਟ ਗਏ ਆ, ਬਹੁਤ ਜ਼ਿਆਦਾ ਟੁੱਟ ਗਏ ਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਕੰਧਾਂ ਡਿੱਗੀਆਂ ਪਈਆਂ ਜੀ, ਪਾਣੀ ਦੇ ਵਿੱਚ ਬੜੇ ਬੈਠੇ ਆ ਜੀ।
ਸਾਡੀ ਗਰੀਬਾਂ ਦੀ ਸੁਣੋ ਬਾਈ।
ਮੈਂ ਉਹੀ ਕਰ ਰਿਹਾ ਨਾ, ਐਕਚੁਅਲੀ ਸਮੱਸਿਆ ਕੀ ਹੈ, ਉਹ ਆ ਗਈ ਹੁਣ ਆਮ ਆਦਮੀ ਦੀ ਸਰਕਾਰ, ਉਹ ਉਹ ਸਾਰਾ ਕੁਝ ਬੰਦ ਕਰਤਾ ਉਹਨਾਂ ਨੇ।
ਹਾਂਜੀ
ਤੇ ਮੈਂ ਰੌਲਾ ਪਾ ਰਿਹਾ ਕਿ ਘੱਟ ਤੋਂ ਘੱਟ ਚੈੱਕ ਤਾਂ ਦਿਓ, ਜਿਹੜੇ ਗਰੀਬਾਂ ਦੇ ਮਕਾਨ ਬਹੁਤ ਟੁੱਟ ਗਏ।
ਸਰ ਜੀ, ਸਾਨੂੰ ਨਰਮੇ ਦਾ ਹੀ ਸਹਾਰਾ ਸੀਗਾ ਜੀ, ਉਹ ਵੀ ਹਾਂਜੀ, ਸਾਨੂੰ ਗਰੀਬ ਨੂੰ ਇਹੀ ਚੀਜ਼ ਸਹਾਰਾ ਹੁੰਦਾ ਜੀ, ਹਨਾ ਜੀ।
ਨਰਮਾ ਵੀ ਉਹ ਵੀ ਬੰਦ ਹੋ ਗਿਆ ਮੈਨੂੰ ਲੱਗਦਾ। ਹਾਂ, ਮਤਲਬ ਬਾਦਲ ਸਾਹਿਬ ਨੇ ਤਾਂ ਮੁਆਵਜ਼ਾ ਵੀ ਦਿੱਤਾ ਸੀ ਉਦੋਂ।
ਹਾਂਜੀ, ਦਿੱਤਾ ਜੀ, ਵੀ ਦਿੱਤਾ ਸੀ, ਆਪ ਲਿਆ ਖੁਦ ਮੈਂ।
ਹਾਂ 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 ਚਲੋ ਮੈਂ ਕਰ ਪ੍ਰੈਸ਼ਰ ਪਾਉਣਾ ਵੀਰੇ, ਮੈਂ ਪ੍ਰੈਸ਼ਰ ਪਾਉਣਾ ਪੱਕਾ ਪੱਕਾ।
ਸਾਡੀ ਤਾਂ ਬਸ ਇੰਨੀ ਬੇਨਤੀ ਹੈ ਜੀ, ਸਾਡੇ ਜੀ ਬਸ ਜੀ।
ਕੇ ਤੇ ਲਈ ਸੀ ਅਸੀਂ ਜਾਂ ਦੂਜੀ ਵਾਰੀ ਝੋਨਾ ਮੈਂ ਬੀਜ ਲਿਆ, ਸਮਝੇ?
ਤੀਜੀ ਵਾਰੀ ਬੀਜ ਲਿਆ ਜੀ ਅਸੀਂ।
ਸਰਸੇ ਲਿਆ, ਸਾਰਾ ਸਿਸਟਮ ਆਊਟ ਹੋਇਆ ਪਿਆ, ਸਾਰਾ ਪੱਖਾ, ਸਾਰਾ ਕੋ ਆਪ ਸਿਸਟਮ ਸਾਰਾ ਬਰਬਾਦ ਹੋਇਆ।
ਇਹਨਾਂ ਨੂੰ ਸਰ ਨਾ ਤਾਂ ਸਾਨੂੰ ਇੱਥੇ ਕੋਈ ਪੱਖਾ ਤੇ ਨਾ ਸਾਨੂੰ ਕੋਈ ਲਫਾਫੇ ਚਾਹੀਦਾ, ਮਰੇ ਪਏ
ਆਹ ਛੱਪਰਾਂ ਦਾ ਸਾਡਾ, ਆਹ ਬਸ ਛੱਪੜਾਂ ਦਾ।
ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਉਹ ਮੇਰੀ ਉਹ ਮੇਰੀ ਗੱਲ, ਕਿੰਨੇ ਪੱਖੇ ਚਾਹੀਦੇ ਆ ਤੇ ਕਿੰਨੇ ਮੈਂ
ਹਾਂ। ਤੇ ਸਾਰੇ ਪਿੰਡ ਚੋਂ ਅਸੀਂ ਵੋਟ ਸਭ ਤੋਂ ਜ਼ਿਆਦਾ ਅਕਾਲੀ ਦਲ ਨੂੰ ਦੇਣੀ ਹੈ।
ਤੁਸੀਂ ਦੱਸੋ ਤਾਂ।
ਸਰ, ਮੇਰੀ ਗੱਲ ਸੁਣੋ,
ਭੇਜ, ਮੈਂ ਆਪਣੇ ਕੋਲੋਂ ਦਿੰਦਾ।
ਹਾਂ,
ਮੈਂ ਜਿਵੇਂ ਦਸ ਦੂਸ ਮੈਂ ਤੁਹਾਨੂੰ ਨਹੀਂ ਆਉਂਦਾ, ਕਿਉਂਕਿ ਜਿਵੇਂ ਉੱਥੇ ਕਿਹਾ ਉਹ ਵੀ ਮੇਰੇ
ਹਾਂ,
ਤੂੰ ਮੰਗ ਲਾ ਯਾਰ, ਮਲਕੀਤ ਹੁਣ ਜੋ ਆਏ ਆ।
ਕੋਲ, ਪਰ ਮੈਂ ਨਾ ਵੀ ਵੀ ਸਾਨੂੰ ਅੱਠ ਅੱਠ ਪੱਖੇ ਦੇ ਦਿਓ, ਅੱਠ ਪੱਖੇ ਬਹੁਤ ਨੇ ਸਾਨੂੰ।
ਨਹੀਂ ਸਾਰੇ। ਹਾਂਜੀ,
ਅੱਠ ਪੱਖੇ ਹੋਣ ਤੇ ਸਾਨੂੰ ਲਿਫਾਫੇ ਹੋਣ, ਮੈਂ ਸਾਰਿਆਂ ਦਾ ਸਾਰ ਦਾਂਗਾ, ਮੈਂ ਸਾਰਿਆਂ ਦਾ ਸਾਰ ਦਾਂਗਾ ਜੀ।
ਤੇ ਸੜਕਾਂ ਸੜਕਾਂ ਨਹੀਂ, ਉਹ ਪਿੱਛੇ ਵੀ ਅਸੀਂ ਉਹ ਮ- ਮ- ਮਾਸਟਰ ਹੋਣੀ ਮਿਲੇ ਸੀਗੇ, ਉਹ ਪਿੱਛੇ ਹੀ।
ਉਹ ਉਹ ਹੀ ਮੈਂ ਹੀ ਕਰਵਾਇਆ, ਮੈਂ ਹੀ ਕਰਵਾ ਕੇ ਆਇਆ।
ਹਾਂ ਹਾਂ, ਬਸ ਠੀਕ ਹੈ, ਸਾਰੇ ਅੱਠ
ਆਈ ਨਾ ਯਾਰ, ਸਾਰਾ ਸਿਸਟਮ ਬਹੁਤ
ਐਂ ਕਰ,
ਲਿਖ ਲੈਣੇ ਸਰ,
ਆਊਟ ਹੋਇਆ ਪਿਆ,
ਉਹ ਲਿਖਦੇ ਤੁਹਾਡੇ ਤੁਹਾਡੇ ਕੋਲੇ ਨਾ ਪਰਸੋਂ ਤੱਕ,
ਰਜੇ ਜੀ ਲਿਖ ਲਿਓ ਤੁਸੀਂ।
ਹਾਂਜੀ
ਹਾਂਜੀ ਹਾਂਜੀ
ਪਰਸੋਂ ਤੱਕ ਕੋਸ਼ਿਸ਼ ਕਰਾਂਗੇ, ਕੱਲ ਨਹੀਂ ਤਾਂ ਪਰਸੋਂ ਤੱਕ ਪੱਖੇ ਤੇ ਉਹ ਲਿਫਾਫੇ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਕਿੰਨੇ ਕਿੰਨਾ ਲੰਬਾ ਚਾਹੀਦਾ ਲਿਫਾਫੇ?
ਉਹ ਐਮਐਲਏ ਸਾਹਿਬ ਬੈਠੇ, ਦੋ ਦੋ ਤਿੰਨ ਤਿੰਨ ਕਿੱਲਿਆਂ ਦਾ ਚਾਹੀਦਾ
ਦੋ ਦੋ ਤਿੰਨ ਤਿੰਨ ਕਿੱਲੇ ਦਾ।
ਦੋ ਦੋ ਤਿੰਨ ਤਿੰਨ ਕਿੱਲੇ ਦੇ ਕਿੰਨੇ ਕਿੰਨੇ ਚਾਹੀਦੇ ਆ?
ਹਾਂਜੀ। ਉਹ ਲਿਖਾਏ ਜੀ
ਅੱਠ ਕਹਿੰਦੇ ਸਰ,
ਅੱਠ ਅੱਠ ਨਾਲ
ਅੱਠ ਲਿਫਾਫੇ, ਮੈਂ ਦ- ਚਾਰ ਲਿਖਾਏ ਨੇ ਬਾਰਾਂ ਇੰਚੀ ਦੇ ਤੇ ਅੱਠ ਮੈਂ ਦੂਜਾ ਚਾਰ ਦੂਜੇ ਲਿਖਾਏ ਨੇ ਸੱਤ ਇੰਚੀ ਵਾਲੇ, ਕਿਉਂਕਿ ਜਿੰਨੀ ਚਾਹੀਦੀ ਉਹਨੇ ਮੈਂ ਲਿਖਾਏ ਨੇ ਜੀ।
ਬਸ ਪਰਸੋਂ ਤੱਕ ਭੇਜ ਦੂੰਗਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਮਲਕੀਤ।
ਆ ਜਾਓ ਪਰਸੋਂ ਤੱਕ।
ਚਲੋ ਆ ਜਾਓ ਜੀ, ਹੁਣ ਘਰੇ ਆ ਜਾਓ।
ਪਿਛਲੇ ਪੰਦਰਾਂ ਦਿਨ ਬਹੁਤ ਜ਼ਿਆਦਾ ਬਾਰਿਸ਼ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਹੋਈ ਹੈ, ਜਿਸ ਨਾਲ ਹਜ਼ਾਰਾਂ ਏਕੜ ਜ਼ਮੀਨ ਜਿੱਥੇ ਫਸਲ ਬੀਜੀ ਗਈ ਸੀ, ਭਾਵੇਂ ਨਰਮੇ ਦੀ ਫਸਲ ਹੈ, ਭਾਵੇਂ ਝੋਨੇ ਦੀ ਫਸਲ ਹੈ, ਸਾਰੀ ਤਬਾਹ ਹੋਈ ਪਈ ਹੈ। ਬਾਗ ਪਿਛਲੇ ਬਾਗ ਜਿਹੜੇ ਹੈਗੇ ਆਪਣੇ, ਖਾਸ ਕਰਕੇ ਅਬੋਹਰ ਬੱਲੂਆਣਾ ਹਲਕੇ 'ਚ ਤੇ ਕਈ ਹੋਰ ਜ਼ਿਲ੍ਹਿਆਂ 'ਚ, ਉਹ ਵੀ ਖਤਮ ਹੋ ਗਏ ਹੈ। ਗਰੀਬਾਂ ਦੇ ਘਰ ਟੁੱਟ ਗਏ ਹੈ। ਬਿਮਾਰੀਆਂ ਪਿੰਡਾਂ 'ਚ ਬਹੁਤ ਜ਼ਿਆਦਾ ਪੈ ਗਈਆਂ, ਪਸ਼ੂਆਂ 'ਤੇ ਵੀ ਬਿਮਾਰੀ ਆ ਗਈ ਹੈ। ਮੈਂ ਹਰ ਪਿੰਡ ਜਦੋਂ ਗਿਆ, ਦਸ ਦਸ ਵੀਹ ਵੀਹ ਤੀਹ ਤੀਹ ਪਸ਼ੂ ਬਿਮਾਰ ਹੋ ਕੇ ਮਰ ਗਏ ਹੈ। ਮੱਛਰ ਨਾਲ ਲੋਕਾਂ ਦਾ ਬੁਰਾ ਹਾਲ ਹੈ।
ਪਿਛਲੇ ਦਿਨਾਂ ਤੋਂ ਮੈਂ ਲਗਾਤਾਰ ਪਿੰਡਾਂ 'ਚ, ਸ਼ਹਿਰਾਂ 'ਚ, ਮੰਡੀਆਂ 'ਚ ਟੂਰ ਕਰ ਰਿਹਾ, ਜਨਤਾ 'ਚ ਜਨਤਾ ਨੂੰ ਮਿਲ ਰਿਹਾ। ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਜਾ ਰਿਹਾ। ਮੈਨੂੰ ਬੜਾ ਦੁੱਖ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੂੰ ਬੜੇ ਵੱਡਾ ਫਤਵਾ ਦਿੱਤਾ ਗਿਆ ਸੀ ਪੰਜਾਬ ਜਨਤਾ ਨੇ, ਜੋ ਇਹਨਾਂ ਦੀ ਜ਼ਿੰਮੇਵਾਰੀ ਸੀ ਐਜ਼ ਮੁੱਖ ਮੰਤਰੀ, ਐਜ਼ ਮੰਤਰੀ, ਐਜ਼ ਸਰਕਾਰ, ਇੱਕ ਬੂੰਦ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਮੈਂ ਡੀਸੀਜ਼ ਨਾਲ ਗੱਲ ਕੀਤੀ, ਐਸਡੀਐਮ ਨਾਲ ਗੱਲ ਕੀਤੀ ਕਿ ਕਈ ਪਿੰਡ ਵਾਲੇ ਚਾਹੁੰਦੇ ਸੀ ਕਿ ਸਾਡੇ ਕੋਲ ਪੰਪ ਦਿੱਤਾ ਜਾਏ, ਜਦੋਂ ਪਾਣੀ ਕੱਢ ਲਈਏ, ਪਾਈਪਾਂ ਦਿੱਤੀਆਂ ਜਾਣ ਪਾਣੀ ਕੱਢਣ ਵਾਸਤੇ, ਪੱਖੇ ਦਿੱਤੇ ਜਾਣ ਪਾਣੀ ਕੱਢਣ ਵਾਸਤੇ। ਕਹਿੰਦੇ, ਮੈਂ ਗੱਲ ਕੀਤੀ, ਕਹਿੰਦੇ ਸਾਡੇ ਕੋਲ ਕੋਈ ਪੈਸਾ ਨਹੀਂ, ਸਾਡੇ ਕੋਈ ਕੋਈ ਡਾਇਰੈਕਸ਼ਨ ਨਹੀਂ। ਮੈਂ ਮੁੱਖ ਮੰਤਰੀ ਜੀ ਬੇਨਤੀ ਕਰਦਾ, ਤੁਹਾਡਾ ਕੰਮ ਮੁੱਖ ਮੰਤਰੀ ਬਣ ਕੇ ਚੰਡੀਗੜ੍ਹ ਬਹਿਣਾ ਨਹੀਂ। ਤੁਹਾਡਾ ਕੰਮ ਹੈ ਕਿ ਜੇ ਕੋਈ ਪੰਜਾਬ ਦੇ ਕਿਸੇ ਵੀ ਜਗ੍ਹਾ 'ਚ ਕੋਈ ਤਕਲੀਫ ਹੋਏ, ਸਭ ਤੋਂ ਪਹਿਲੇ ਮੁੱਖ ਮੰਤਰੀ ਨੂੰ ਜਾਣਾ ਚਾਹੀਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਜਦੋਂ ਹੁੰਦੇ ਸੀ, ਜਦੋਂ ਮੀਂਹ ਪੈਂਦਾ ਸੀ ਜਾਂ ਕੋਈ ਵੀ ਆਫਤ ਆਉਂਦੀ ਸੀ, ਸਭ ਤੋਂ ਪਹਿਲੇ ਉਹ ਆਪ ਪਹੁੰਚਦੇ ਸੀ। ਸਾਰਾ ਉਹਨਾਂ ਦਾ ਮੰਤਰੀ ਮੰਡਲ ਉੱਥੇ ਹੁੰਦਾ ਸੀ, ਸਾਰੇ ਅਫਸਰ, ਡੀਸੀ, ਕਮਿਸ਼ਨਰ ਡਿਊਟੀ ਲਾਈ ਜਾਂਦੀ ਸੀ। ਨਾਲ ਦੇ ਨਾਲ ਪੰਜਾਬ ਦੇ ਖਜ਼ਾਨੇ ਤੋਂ ਪੈਸਾ ਭੇਜਿਆ ਜਾਂਦਾ ਸੀ ਤੇ ਦੁੱਖ ਦਰਦ ਦੂਰ ਕੀਤਾ ਜਾਂਦਾ ਸੀ। ਮੇਰੇ ਕੋਲੇ ਬਹੁਤ ਗਰੀਬ ਮਿਲੇ, ਕਹਿੰਦੇ ਸਾਡੇ ਕੋਲੇ ਹੁਣ ਦਿਹਾੜੀ ਕਰਨ ਨੂੰ ਜਗ੍ਹਾ ਨਹੀਂ ਹੈ ਕਿਉਂਕਿ ਫਸਲਾਂ ਤਬਾਹ ਹੋ ਗਈਆਂ। ਕਈ ਗਰੀਬ ਨਰਮੇ ਦੇ ਸਿਰ ਤੇ ਆਪਣੀ ਜ਼ਿੰਦਗੀ ਪਾਲਦੇ ਸੀ। ਉਹ ਮੈਨੂੰ ਮਿਲੇ, ਕਹਿਣ ਲੱਗੇ ਕਿ ਹੁਣ ਅਸੀਂ ਕਿਵੇਂ ਆਪਣੀ ਜ਼ਿੰਦਗੀ ਗੁਜ਼ਾਰਾਂਗੇ, ਕਿ ਨਾ ਆਟਾ ਦਾਲ ਮਿਲ ਰਿਹਾ, ਨਾ ਸ਼ਗਨ ਮਿਲ ਰਿਹਾ। ਇਸ ਕਰਕੇ ਮੈਂ ਫਿਰ ਵੀ ਆਪਣੇ ਵਰਕਰਾਂ ਨੂੰ ਡਿਊਟੀ ਲਾਈ ਹੈ ਕਿ ਸਾਨੂੰ, ਮੈਨੂੰ ਕੋਈ ਉਮੀਦ ਨਹੀਂ ਹੈ ਪੰਜਾਬ ਸਰਕਾਰ ਤੋਂ। ਜਿਹੋ ਜਿਹਾ ਭਗਵੰਤ ਮਾਨ ਮੁੱਖ ਮੰਤਰੀ ਹੈ, ਜਿਹੋ ਜਿਹਾ ਨਖਿੱਧ, ਨਿਕੰਮਾ, ਨਲਾਇਕ ਮੁੱਖ ਮੰਤਰੀ ਹੈ, ਜਿਹੋ ਜਿਹੀ ਉਹਨਾਂ ਦੀ ਟੀਮ ਹੈ, ਮੈਨੂੰ ਤਾਂ ਕੋਈ ਉਮੀਦ ਨਹੀਂ ਹੈ। ਇਸ ਕਰਕੇ ਮੈਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ ਕਿ ਆਪਾਂ ਆਪ ਮਦਦ ਕਰੀਏ ਪੰਜਾਬ ਦੀ ਜਨਤਾ ਦੀ। ਸੋ ਜਿੱਥੇ ਜਿੱਥੇ ਪੰਪਾਂ ਦੀ ਲੋੜ ਹੈ, ਜਿੱਥੇ ਜਿੱਥੇ ਪਾਈਪਾਂ ਦੀ ਲੋੜ ਹੈ, ਜਿੱਥੇ ਇੱਥੇ ਡਾਕਟਰਾਂ ਦੀ ਲੋੜ ਹੈ, ਜਿੱਥੇ ਦਵਾਈ ਛਿੜਕਣ ਦੀ ਲੋੜ ਹੈ, ਅਸੀਂ ਸਾਰਾ ਇੰਤਜ਼ਾਮ ਕਰ ਰਹੇ ਹਾਂ। ਅੱਜ ਸਵੇਰੇ ਹੀ ਅਸੀਂ ਘੱਟ ਤੋਂ ਘੱਟ ਪੰਦਰਾਂ ਦਸ ਪੰਦਰਾਂ ਪਿੰਡਾਂ 'ਚ ਪੰਪ, ਪਾਈਪਾਂ ਭੇਜੀਆਂ। ਕੱਲ੍ਹ ਅਸੀਂ ਲਿਸਟਾਂ ਬਣਾਈ ਜਾਂਦੇ ਹਾਂ ਜਿੰਨੇ ਜਿੱਥੇ। ਅੱਜ ਮੈਂ ਬੱਲੂਆਣਾ ਹਲਕੇ ਸੀ, ਅਬੋਹਰ ਹਲਕੇ ਸੀ, ਇੱਥੇ ਬਾਗ ਬਾਗ ਬਿਲਕੁਲ ਤਬਾਹ ਹੋ ਗਏ। ਸ਼ਹਿਰ ਵਿੱਚ ਵੀ ਇੱਥੇ ਬਰਬਾਦੀ ਆਈ ਪਈ। ਅੰਮ੍ਰਿਤ ਯੋਜਨਾ ਰਾਹੀਂ ਆ ਬਣਾਇਆ ਗਿਆ ਸੀ। ਅੱਜ ਹਾਲਾਤ ਦੇਖੋ, ਕਿੱਡੇ ਕਰਪਸ਼ਨ ਕਾਂਗਰਸ ਦੇ ਟਾਈਮ 'ਚ ਹੋਈ, ਜਾਖੜ ਸਾਹਿਬ ਦੇ ਰਾਜ ਵਿੱਚ ਹੋਈ, ਕਿ ਅੱਜ ਬੁਰਾ ਹਾਲ ਹੈ ਸ਼ਹਿਰ ਦਾ। ਤੋ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰਸ਼ਿਪ ਨੂੰ ਬੇਨਤੀ ਕੀਤੀ ਹੈ, ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕੀਤੀ ਹੈ, ਆਪਾਂ ਤੁਸੀਂ ਮਦਦ ਕਰੋ ਜਿੱਥੇ ਜਿੱਥੇ ਜੇ ਆਪਣੇ ਟਰੈਕਟਰ ਲਾ ਕੇ ਸਪਰੇਅ ਕਰਾਓ, ਦਵਾਈਆਂ ਅਸੀਂ ਭੇਜ ਰਹੇ ਹਾਂ ਤੇ ਹੋਰ ਵੀ ਸਾਡੇ ਤਰਫੋਂ ਜੋ ਅਸੀਂ ਕਰ ਸਕਾਂਗੇ ਅਸੀਂ ਕਰਾਂਗੇ। ਪਰ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਜੇ ਕੁਝ ਨਹੀਂ ਕਰ ਸਕਦੇ, ਘੱਟ ਤੋਂ ਘੱਟ ਮੁਆਵਜ਼ਾ ਤਾਂ ਭੇਜ ਦਿਓ।
ਜਿਹੜੇ ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਰੁਪਏ ਏਕੜ ਜਿਹੜਾ ਲੋਕਾਂ ਨੇ ਆਪਣਾ ਸਾਰਾ ਕੁਝ ਲਾ ਕੇ, ਇੱਕ ਪਿੰਡ ਗਿਆ, ਉਹ ਸੱਠ ਏਕੜ ਇੱਕ ਗਰੀਬ ਨੇ ਠੇਕੇ ਤੇ ਜ਼ਮੀਨ ਲਿੱਤੀ, ਦੋ ਵਾਰ ਉਹਨੇ ਨਰਮਾ ਬੀਜਿਆ, ਦੋ ਵਾਰ ਦੋ ਵਾਰ ਖਰਾਬ ਹੋ ਗਿਆ। ਹੁਣ ਉਹ ਝੋਨਾ, ਹੁਣ ਫਸਲ ਲਾ ਨਹੀਂ ਸਕਦਾ। ਹੁਣ ਜਿਹਨੇ ਸੱਠ ਹਜ਼ਾਰ ਤੇ ਠੇਕਾ ਲਿੱਤੀ ਆ, ਉਹ ਤਾਂ ਬਰਬਾਦ ਹੋ ਗਿਆ। ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ, ਉਹਨਾਂ ਨੂੰ ਹੋਰ ਸਹੂਲਤਾਂ ਚਾਹੀਦੀਆਂ। ਪਿੰਡਾਂ ਵਿੱਚ ਪਾਣੀ ਘਰਾਂ ਦੇ ਵਿੱਚ ਵੜ ਗਿਆ, ਘਰ ਪੱਟ ਗਏ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਸਪੈਸ਼ਲ ਗਿਰਦਾਵਰੀ ਕਰਨ, ਸਪੈਸ਼ਲ ਐਲੋਕੇਸ਼ਨ ਆਫ ਫੰਡਸ ਦਿੱਤੇ ਜਾਣ। ਆ ਜਿੰਨਾ ਬਾਰਡਰ ਦਾ ਏਰੀਆ ਜਿੱਥੇ ਜਿੱਥੇ ਆ ਹੋਇਆ, ਜਾਇਜ਼ਾ ਲੈ ਕੇ ਇਮੀਡੀਏਟਲੀ ਲੋਕਾਂ ਨੂੰ ਰਿਲੀਫ ਦਿੱਤੀ ਜਾਏ।
ਸਰਕਾਰ ਦੀ ਜਿਹੜੀ ਦੇਣ ਹੈ, ਉਹਦੇ ਕਰਕੇ ਇੱਥੋਂ ਪਿੰਡ ਡੁੱਬਦੇ ਆ।
ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹਾਂ, ਪੂਰੇ ਦੇਸ਼ ਦਾ ਇੱਕ ਲੈਵਲ ਹੈ, ਪਾਣੀ ਇੱਕ ਲੈਵਲ ਤੋਂ ਦੂਜੇ ਲੈਵਲ ਤੱਕ ਜਾਂਦਾ ਹੈ। ਸੇਮ ਨਾਲੇ ਨੇ ਤਾਂ ਬਚਾਇਆ ਹੈ, ਉਹ ਸੇਮ ਨਾਲੇ ਤੋਂ ਇੱਥੋਂ ਲੈਵਲ ਪਾਣੀ ਨਿਕਲ ਕੇ ਅੱਗੇ ਪਾਕਿਸਤਾਨ ਅੱਗੇ ਦਰਿਆ ਜਾਂਦਾ ਹੈ। ਜੇ ਇਹ ਨਾ ਹੋਣ ਸੇਮ ਨਾਲੇ ਤੇ ਆਪਣਾ ਇਸ ਇਲਾਕੇ 'ਚ ਇੱਕ ਵੀ ਫਸਲ ਨਹੀਂ ਹੋਣੀ, ਆ ਸਾਰਾ ਏਰੀਆ ਤਬਾਹ ਹੋਣਾ ਚਾਹੀਦਾ, ਕਿਉਂਕਿ ਆ ਜਿਹੜਾ ਫਲੋ ਹੈ ਪਾਣੀ ਦਾ, ਬਣਾ ਨਹੀਂ ਸਕਦਾ। ਨਾਲੇ ਜਿਹੜੇ ਅਸੀਂ ਬਣਾਏ, ਸਰਕਾਰਾਂ ਦਾ ਕੰਮ ਸੀ ਹਰ ਸਾਲ ਸਾਫ਼ ਕਰਨਾ। ਅੱਜ ਉਹ ਸੇਮ ਨਾਲੇ ਰਹੇ ਹੀ ਨਹੀਂ, ਸੇਮ ਨਾਲੇ ਉਹ ਜੰਗਲ ਬਣੇ ਪਏ ਆ। ਉਸ ਕਰਕੇ ਨੁਕਸਾਨ ਹੋ ਰਿਹਾ, ਕਿਉਂਕਿ ਉੱਥੇ ਪਾਣੀ ਉਹ ਖਿੱਚ ਨਹੀਂ ਰਿਹਾ ਜਿੰਨਾ ਪਾਣੀ ਖਿੱਚਣਾ ਚਾਹੀਦਾ ਹੈ। ਵੀਹ ਪਰਸੈਂਟ ਕਪੈਸਿਟੀ ਤੇ ਉਹ ਸੇਮ ਨਾਲੇ ਚੱਲ ਰਹੇ।
ਸਰਕਾਰ ਪਈ ਹੋਈ ਹੈ ਇਸ ਟਾਈਮ, ਫਤਿਹਗੜ੍ਹ ਸਾਹਿਬ ਮੀਟਿੰਗ ਹੋਈ ਹੈ।
ਅਕਾਲੀ ਦਲ 'ਚ ਕੋਈ ਫੁੱਟ ਨਹੀਂ, ਅਕਾਲੀ ਦਲ 'ਚ ਕੋਈ ਫੁੱਟ ਨਹੀਂ। ਸਮੁੱਚਾ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੈ। ਜਿਹੜੇ ਬਾਗੀ, ਜਿਹੜੇ ਮੈਂ ਕਹਿੰਦਾ ਜਿਹੜੇ ਅਕਾਲੀ ਦਲ 'ਚ ਨਹੀਂ, ਉਹ ਜਾਣ ਕੇ ਆ ਪ੍ਰੋਪਗੈਂਡਾ ਕਰਦੇ ਆ। ਜਿਹੜਾ ਅਕਾਲੀ ਦਲ ਵਿੱਚ ਸਾਡਾ ਡਿਸਪਲਿਨਰੀ ਕਮੇਟੀ ਬਣ ਰਹੀ ਹੈ, ਜਿਸ ਨੇ ਡਿਸਪਲਿਨ ਭੰਗ ਕੀਤਾ ਉਹ ਅਕਾਲੀ ਦਲ 'ਚ ਨਹੀਂ ਰਹੂਗਾ।
ਪੰਜਾਬ ਵਿੱਚ
ਲਾਅ ਐਂਡ ਆਰਡਰ ਸਿਚੁਏਸ਼ਨ ਇਹ ਤੋਂ ਮਾੜੀ ਹੋ ਨਹੀਂ ਸਕਦੀ ਕਿਸੇ ਸਟੇਟ 'ਚ। ਅੱਜ ਮੈਂ ਕਈ ਸ਼ਹਿਰ ਦੇ ਲੋਕਾਂ ਨੂੰ ਗੱਲ ਕੀਤੀ, ਮੈਨੂੰ ਲੱਗਦਾ ਜਿਹਦੇ ਨਾਲ ਗੱਲ ਕੀਤੀ ਗੈਂਗਸਟਰਾਂ ਨੇ ਉਹਨਾਂ ਤੋਂ ਪੈਸੇ ਲਿੱਤੇ ਹੈ। ਅੱਜ ਪੁਲਿਸ ਕੋਲੇ ਮੈਂ ਕਿਹਾ ਪੁਲਿਸ ਕਿਉਂ ਨਹੀਂ ਕਿਉਂ ਦੱਸਦੇ? ਕਹਿੰਦਾ ਪੁਲਿਸ ਕਰਦੀ ਨਹੀਂ ਕੁਛ। ਪੁਲਿਸ ਡਿਪਾਰਟਮੈਂਟ ਫੇਲ ਹੋ ਗਿਆ, ਕਿਉਂਕਿ ਦਸ ਦਸ ਤਾਂ ਡੀਜੀਪੀ ਬਦਲ ਜਾਂਦੇ ਆ, ਹਰ ਦੂਜੇ ਮਹੀਨੇ ਨਵਾਂ ਡੀਜੀਪੀ ਲੱਗਦਾ ਹੈ, ਹਰ ਦੂਜੇ ਮਹੀਨੇ ਨਵਾਂ ਏਜੀ ਲੱਗਦਾ ਹੈ। ਐਸਐਸਪੀ ਦੇਖੋ ਕਿੰਨੇ ਬਦਲ ਗਏ। ਅੱਜ ਪਤਾ ਹੀ ਨਹੀਂ ਅੱਜ ਕਿਹਨੇ ਕਿੱਥੇ ਰਹਿਣਾ ਹੈ, ਕੋਈ ਜ਼ਿੰਮੇਵਾਰੀ ਹੈ ਨਹੀਂ। ਜੇ ਸਭ ਤੋਂ ਵੱਡਾ ਕਾਰਨ ਹੈ, ਜਿੰਨੇ ਕ੍ਰਿਮੀਨਲ ਸੀ ਤੁਸੀਂ ਰਿਕਾਰਡ ਦੇਖ ਲਓ, ਸਾਰੇ ਕਾ- ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਇਹਨਾਂ ਦਾ ਰਿਕਾਰਡ, ਟਰੈਕ ਰਿਕਾਰਡ ਦੇਖੋ, ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਹੈ। ਕ੍ਰਿਮੀਨਲ ਬੈਕਗ੍ਰਾਉਂਡ ਨੂੰ ਤੁਸੀਂ ਸਰਕਾਰ ਦੇਤੀ, ਐਮਐਲਏ ਨੂੰ ਦੇਤੀ ਸਰਕਾਰ, ਹੋਊਗਾ ਕੀ? ਲੁੱਟ ਖੋਹ ਹੋਣੀ ਹੈ। ਆ ਜਿਹੜੇ ਡਰੱਗਸ ਵੱਧ ਗਏ ਆ, ਮਹੀਨਾ ਲੈਣ ਲੱਗ ਗਏ ਆ ਕਾਂਗ ਆਮ ਆਦਮੀ ਪਾਰਟੀ ਦੇ ਐਮਐਲਏ। ਗੈਂਗਸਟਰ ਜਿਹੜੇ ਆ ਗੈਂਗਸਟਰ ਹੈ, ਇਹਨਾਂ ਨੂੰ ਮਹੀਨਾ ਦੇ ਆ ਗਏ ਆ। ਜਿੰਨਾ ਇਲਿਸਿਟ ਕੰਮ ਹੋ ਰਿਹਾ, ਸਾਰੇ ਇਹਨਾਂ ਐਮਐਲਏ ਕਰਾ ਰਹੇ, ਕਿਉਂਕਿ ਬੈਕਗ੍ਰਾਉਂਡ ਇਹਨਾਂ ਦਾ ਕ੍ਰਿਮੀਨਲ ਹੈ, ਕੋਈ ਰਿਸਪੌਂਸਿਬਿਲਟੀ ਨਹੀਂ ਇਹਨਾਂ ਦੀ। ਭਗਵੰਤ ਮਾਨ ਨੂੰ ਤਾਂ ਪਤਾ ਹੀ ਨਹੀਂ, ਰਾਘਵ ਚੱਢਾ ਚਲਾ ਰਿਹਾ ਹੈ, ਪੈਸੇ ਇਕੱਠੇ ਇੱਥੇ ਲੱਗਿਆ, ਕੇਜਰੀਵਾਲ ਤੋਂ ਹੁਕਮ ਆਉਂਦਾ ਹੈ, ਕੀ ਕਰਨਾ ਹੈ। ਕੀ ਆਪਾਂ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾਇਆ? ਪੰਜਾਬ ਦੇ ਜਨਤਾ ਨੂੰ ਉਹਨਾਂ ਨੇ ਅੱਖਾਂ 'ਚ ਧੂਲ ਪਾ ਕੇ ਲੋਕਾਂ ਨੂੰ ਠੱਗ ਲਿਆ ਸਹੀ ਮਾਇਨੇ ਤੇ। ਅੱਜ ਜੋ ਹਾਲਾਤ ਬਣ ਗਏ ਹੈ।
ਏਜੀ ਦੇ ਏਜੀ ਦੇ ਅਸਤੀਫੇ ਦਾ ਕਾਰਨ ਕੀ ਹੈ ਜੀ?
ਵੀਰ ਜੀ, ਇਹ ਏਜੀ ਦੀ ਨਿਯੁਕਤੀ ਦਾ ਅੱਜ ਹਾਈ ਕੋਰਟ ਵੱਲੋਂ ਝਾੜ ਪਈ ਹੈ ਜੀ ਪੰਜਾਬ ਸਰਕਾਰ ਨੂੰ ਕਿ ਜਿਹੜੀ ਰਾਘਵ ਚੱਢਾ ਦੀ ਨਿਯੁਕਤੀ ਕੀਤੀ ਹੈ ਐਜ ਐਡਵਾਈਜ਼ਰੀ ਜਿਹੜਾ ਚੇਅਰਮੈਨ ਲਾਇਆ, ਉਸ ਦੀ ਲੋੜ ਕਿਉਂ ਪਈ? ਅ, ਸਰਕਾਰ ਕਮਜ਼ੋਰ ਸੀ ਤਾਂ ਉਸ ਨੂੰ ਪੰਜਾਬ ਸਰਕਾਰ ਨੂੰ ਜਿਸ ਨੇ ਪਟੀਸ਼ਨ ਪਾਈ ਉਸ ਨੂੰ ਜਵਾਬ ਦੇਣ ਦੇ ਲਈ ਕਿਹਾ ਗਿਆ। ਸਖਤ ਝਾੜ ਪਈ ਹੈ ਜੀ ਹਾਈ ਕੋਰਟ।
ਤੁਸੀਂ ਹੈਰਾਨ ਰਹਿ ਜਾਓਗੇ, ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਇਹ ਕਮੇਟੀ ਬਣਾਈ ਹੈ, ਉਹ ਕਹਿੰਦੇ ਸਾਨੂੰ ਹਲੇ ਪਤਾ ਹੀ ਨਹੀਂ ਕਮੇਟੀ ਬਣੀ ਹੈ ਕਿ ਨਹੀਂ ਬਣੀ। ਚੇਅਰਮੈਨ ਕਹਿੰਦਾ ਜੇ ਚ- ਕਮੇਟੀ ਬਣੀ ਤਾਂ ਹੈ ਨਹੀਂ ਤੇ ਫਿਰ ਤੁਸੀਂ ਚੇਅਰਮੈਨ ਕਿਵੇਂ ਬਣਾਤਾ? ਆਹ ਤਾਂ ਹਾਲਾਤ ਹੈ। ਪਹਿਲੀ ਗੱਲ ਹੈ।